ਸਰ, ਅਸੀਂ ਟੱਬਰ ਸਮੇਤ ਸੁੱਤੇ ਪਏ ਸੀਗੇ। ਰਾਤ ਕੁਝ ਗਿਆਰਾਂ ਕੁ ਵਜੇ ਦੀ ਗੱਲ ਹੈ ਜੀ, ਤੇ ਅਚਾਨਕ ਇੱਕਦਮ ਗੋਲੀਆਂ ਚੱਲੀਆਂ ਤੇ ਮੰਮਾ ਨੇ ਆਵਾਜ਼ ਦਿੱਤੀ ਤੇ ਜਦੋਂ ਅਸੀਂ ਬਾਹਰ ਨਿਕਲੇ ਤੇ ਦੇਖਿਆ ਤਾਂ ਗੋਲੀਆਂ ਦੇ ਫਾਇਰ ਹੋ ਰਹੇ ਸੀ ਬਾਹਰ।
ਹੂੰ।
ਅਸੀਂ ਅਸੀਂ ਉੱਠਦੇ ਪਏ ਸੀਗੇ ਤੇ ਉਹਨਾਂ ਚਿਰ ਨੂੰ ਦੋ ਨੌਜਵਾਨ ਸੀਗੇ ਮੋਟਰਸਾਈਕਲ ਤੇ, ਤੇ ਉਹ ਫਰਾਰ ਹੋ ਗਏ।
ਹੂੰ।
ਗੋਲੀਆਂ ਚਲਾਈਆਂ ਉਹਨਾਂ ਦੇ। ਅਹ ਜਦੋਂ ਅਸੀਂ ਦੇਖਿਆ ਮੌਕਾ, ਸੀਸੀਟੀਵੀ ਕੈਮਰਾ ਕੱਢ ਕੇ ਦੇਖਿਆ, ਉਹਦੇ 'ਚ ਇੱਕ ਨੌਜਵਾਨ ਕੋਲ ਦੋ ਪਿਸਟਲ ਸੀ, ਸਿੱਧੇ ਸਿੱਧੇ ਗੋਲੀ ਚਲਾ ਰਹੇ ਸੀਗੇ ਤੇ ਇੱਕ ਜਣੇ ਕੋਲ ਇੱਕ ਸੀਗਾ।
ਹੂੰ। ਕਿਹੜਾ ਪਿੰਡ ਕਿਹੜਾ ਹੈ?
ਇਹ ਕਿਹੜਾ ਆਪਣਾ ਤਲਵੰਡੀ ਦਸੌਂਧਾ ਸਿੰਘ ਜੀ।
ਤੇ ਗੱਲ ਕੀ ਹੈ, ਗੋਲੀਆਂ ਚਲਾਉਣ ਦਾ ਕਾਰਨ ਕੀ ਹੈ?
ਇਹ ਜੀ ਆਪਣਾ ਸੱਤ ਤਰੀਕ ਨੂੰ ਜੀ ਇੱਕ ਦਿਨ ਮੈਂ ਆਪਣੇ ਚੌਂਕ ਤੇ ਖੜਾ ਸੀਗਾ ਤੇ ਉੱਥੇ ਸਾਡੇ ਪਿੰਡ ਦਾ ਜਤਿੰਦਰ ਆ, ਤੇ ਉਹ ਜੀ ਐਦਾਂ ਰੋਡ ਤੇ ਖੜੇ ਸੀਗੇ ਤੇ ਆ ਕੇ ਤੇ ਇੱਕ ਦਿਨ ਮੈਨੂੰ ਕਹਿੰਦੇ ਦੇਖ ਕੇ ਤੇ ਚਲਾ ਗਿਆ। ਫਿਰ ਦੁਬਾਰਾ ਆਇਆ ਵੈਪਨ ਲੈ ਕੇ ਔਰ ਆਪਣੀ ਰਫਲ ਲੈ ਕੇ, ਮੈਨੂੰ ਆ ਕੇ ਬੋਲਦਾ ਵੀ ਤੈਨੂੰ ਮੈਂ ਠੋਕਣਾ ਵਾ। ਤੇ ਮੈਂ ਚੁੱਪ ਕੀਤਾ ਰਿਹਾ ਤੇ ਮੇਰੇ ਨਾਲ ਦੋ ਮੇਰੇ ਵੀਰ ਸੀਗੇ ਤੇ ਇਹਨਾਂ ਨੇ ਸੋ ਆਖਿਆ ਵੀ ਨਹੀਂ, ਤੂੰ ਇਦਾਂ ਨਾ ਕਰ, ਤੂੰ ਪਿੰਡ ਵਸ ਦੀ ਗੱਲ ਆ, ਤੂੰ ਚਲਾ ਜਾ। ਪਰ ਉਹ ਧੱਕੇ ਧੁੱਕੇ ਮਾਰਨ ਦੇ ਬਾਵਜੂਦ ਵੀ ਉਹ ਨਹੀਂ ਗਿਆ। ਤੇ ਫਿਰ ਇਹਨਾਂ ਨੇ ਬੜੇ ਹੱਥ ਜੋੜ ਕੇ, ਹੱਥ ਵੀ ਜੋੜੇ ਉਹਦੇ ਗਾੜੀ ਵੀ ਜਾ ਚਲਾ ਜਾ, ਨਾ ਲੜਾਈ ਲਿਆ ਕਰ, ਤੇ ਪਰ ਉਹ ਨਹੀਂ ਮੰਨਿਆ। ਉਹ ਇਹੋ ਹੀ ਗੱਲ ਬਾਰ-ਬਾਰ ਕਹਿੰਦਾ ਰਿਹਾ ਵੀ ਤੈਨੂੰ ਮੈਂ ਠੋਕੂੰਗਾ।
ਪੁਰਾਣੀ ਰੰਜਿਸ਼ ਕੀ ਹੈ ਤੁਹਾਡੀ?
ਪੁਰਾਣੀ ਰੰਜਿਸ਼ ਕੋਈ ਨਹੀਂ ਜੀ।
ਤਾਂ ਵੀ ਇਸ ਤਰ੍ਹਾਂ ਕਦੀ ਤੁਹਾਡੇ ਤੇ ਹਮਲਾ ਹੋਇਆ?
ਕਦੀ ਨਹੀਂ ਜੀ, ਕਦੀ ਨਹੀਂ। ਉਸ ਤੋਂ ਬਾਅਦ ਇਹੋ ਹੀ ਧਮਕੀ ਦਿੱਤੀ ਉਦਣ ਤੇ ਅੱਜ ਰਾਤ ਇਹ ਕੰਮ ਹੋ ਗਿਆ ਜੀ।
ਜੀ, ਤਾਂ ਫਿਰ ਹੁਣ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ ਹਾਂਜੀ, ਪੁਲਿਸ ਰਾਤ ਵੀ ਜਦੋਂ ਤੇਰੇ ਦਰਖਾਸਤ ਪਾਈ ਸੀ, ਰਾਤ ਵੀ ਪੁਲਿਸ ਆਈ ਸੀਗੀ।
ਹੂੰ।
ਬਹੁਤ ਸਹਿਯੋਗ ਦਿੱਤਾ ਪੁਲਿਸ ਵਾਲਿਆਂ ਨੇ ਜੀ।
ਹੂੰ।
ਹਾਂਜੀ, ਮੌਕਾ ਵੇਖ ਕੇ ਗਈ ਹੁਣ ਆਪਣੇ ਡਿਊਟੀ ਸਾਹਿਬ ਡਿਊਟੀ।
ਹੁਣ ਡਿਪਟੀ ਸਾਹਿਬ ਵੀ ਮੌਕਾ ਦੇ ਕੇ ਗਏ, ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਹਾਂਜੀ, ਉਹ ਕਹਿੰਦੇ ਵੀ ਪੂਰਾ ਭਰੋਸਾ ਦਵਾਇਆ ਵੀ ਅਸੀਂ ਜਲਦ ਤੋਂ ਜਲਦ ਆਪਣੀ ਕਾਰਵਾਈ ਕਰਕੇ ਤੇ
ਜਿਹੜੇ ਦੋ ਬੰਦੇ ਰਾਤੀ ਗੋਲੀਆਂ ਚਲਾ ਕੇ ਗਏ, ਉਹਨਾਂ ਦੀ ਪਛਾਣ ਹੈਗੀ ਕੋਈ ਤੁਹਾਨੂੰ?
ਨਹੀਂ ਜੀ, ਉਹਨਾਂ ਦੀ ਕੋਈ ਪਹਿਚਾਣ ਸੀਸੀਟੀ ਕੈਮਰੇ 'ਚ ਉਹਨਾਂ ਦੀ ਵੀਡੀਓ।
ਤੁਹਾਨੂੰ ਸ਼ੱਕ ਹੀ ਆ ਉਸ ਬੰਦੇ ਤੇ ਕਿ ਪਾਰਟੀ ਬਾਜੀ ਕਰਕੇ ਤੁਹਾਡੇ?
ਨਹੀਂ, ਸ਼ੱਕ ਹੈ ਜੀ।
ਸ਼ੱਕ ਹੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਬਾਰਾਂ ਫਾਇਰ ਚੱਲੇ ਹੋਣਗੇ ਕਮ ਸੇ ਕਮ, ਤੇ ਜਿਹਦੇ ਵਿੱਚ ਛੇਕ ਜਿਹੜੇ ਸੱਤ ਕੁ ਸੱਤ ਕੁ ਛੇਕ ਵਿੱਚੋਂ ਬਾਕੀ ਇੱਧਰ ਉੱਧਰ ਚਲੇ ਗਏ, ਇੱਕ ਅੰਦਰ ਚਲੇ ਗਿਆ, ਇੱਕ ਗੱਡੀ ਦੇ ਵੱਜ ਗਿਆ।
ਹੂੰ।
ਮਤਲਬ ਟੋਟਲ ਇੰਨੇ ਕੁ ਚੱਲੇ ਹੋਣਗੇ।
ਠੀਕ ਜੀ। ਤੁਹਾਡਾ ਕਿਹੜਾ ਪੁਆਇੰਟ ਪਿੰਡ ਹੈ ਤੁਹਾਡਾ?
ਬਲਵਿੰਦਰ। ਤਲਵੰਡੀ।
ਅਹ ਕੀ ਗੱਲ ਹੋਈ ਰਾਤੀ?
ਗੱਲ ਕੋਈ ਨਹੀਂ ਤੇ ਬਸ ਗੋਲੀਆਂ ਵੱਜਦੀਆਂ ਵੇਖੀਆਂ ਜਦੋਂ ਮੈਂ ਭੱਜ ਕੇ ਬਾਹਰ ਨਿਕਲੀ ਹਾਂ।
ਹੂੰ।
ਤੇ ਜਿੰਨਾ ਚਿਰ ਨੂੰ ਮੈਂ ਬਾਹਰ ਨਿਕਲੀ ਹਾਂ, ਉਹਨਾਂ ਚਿਰ ਨੂੰ ਉਹ ਭੱਜ ਗਏ। ਉਹ ਵੱਜ ਮੇਰੇ ਵੀ ਜਾਣੀ ਸੀ ਉਹ, ਤੇ ਮੈਂ ਬਚ ਗਈ, ਵੱਧੀ ਵੱਲੋਂ ਬਚ ਗਈ ਜੀ।
ਹੂੰ ਹੂੰ।
ਹਾਂਜੀ।
ਕਦੋਂ ਕੁ ਦੀ ਘਟਨਾ ਹੈ?
ਇਹ ਗਿਆਰਾਂ ਵਜੇ ਦੀ।
ਅੱਛਾ, ਹੁਣ ਪੁਲਿਸ ਨੂੰ ਦਰਖਾਸਤ ਦਿੱਤੀ?
ਦਿੱਤੀ, ਦਰਖਾਸਤ ਵੀ ਦਿੱਤੀ ਤੇ ਉਹ ਵੀ ਸਾਰੇ ਜਾਣੇ ਵਿਚਾਰੇ ਆ ਗਏ, ਰਾਤ ਹੀ ਆ ਗਏ ਵਿਚਾਰੇ, ਉਸੇ ਵੇਲੇ ਭੱਜੇ ਆਏ ਸਾਰੇ ਜਾਣੇ।
ਹੂੰ ਹੂੰ ਹੂੰ।
ਹਾਂਜੀ।
ਹੁਣ ਕੀ
ਹੁਣ ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਪੁਲਿਸ ਆਂਦੀ ਤੁਹਾਡਾ ਅਸੀਂ ਪੂਰਾ ਵੀ ਕਰਾਂਗੇ, ਮਦਦ ਕਰਾਂਗੇ, ਤੁਹਾਡੀ ਪੂਰੀ ਮਦਦ ਕਰਾਂਗੇ।
ਠੀਕ। ਬੀਤੀ ਰਾਤ ਥਾਣਾ ਕਥੂ ਨੰਗਲ ਅਧੀਨ ਇਲਾਕੇ 'ਚ ਗੋਲੀ ਜਿਹੜੀ ਚੱਲੀ ਹੈ, ਕੀ ਮਾਮਲਾ ਤੇ ਕੀ ਕਾਰਵਾਈ ਹੈ?
ਸਾਨੂੰ ਰਾਤ ਕਰੀਬ ਸਾਢੇ ਗਿਆਰਾਂ ਵਜੇ ਇਨਫੋਰਮੇਸ਼ਨ ਮਿਲੀ, ਤਲਵੰਡੀ ਤਲਵੰਡੀ ਦਸੰਦਾ ਸਿੰਘ ਜਿਹੜੀ ਆ ਫਾਇਰਿੰਗ ਹੋਈ ਆ।
ਜੀ।
ਉਹ ਫਿਰ ਅਸੀਂ ਮੌਕੇ ਤੇ ਆਣ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰਾ ਕੇਸ ਰਜਿਸਟਰ ਕਰ ਦਿੱਤਾ ਸੀ ਤੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ, ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਉਹਦੇ ਮੁਤਾਬਕ ਚੱਲੇ।
ਜੀ। ਸਰ, ਜਿਹੜਾ ਮਾਮਲਾ ਦਰਜ ਹੋਇਆ ਅਣਪਛਾਤਿਆਂ ਤੇ ਹੋਇਆ ਜਾਂ ਕੋਈ ਬਾਈ?
ਉਹ ਜੋ ਸਟੇਟਮੈਂਟ ਦਿੱਤੀ ਹੈ ਮਦਈ ਨੂੰ, ਉਹਦੇ ਮੁਤਾਬਕ ਅਸੀਂ ਰਜਿਸਟਰ ਕਰ ਦਿੱਤਾ ਜੀ ਤੇ ਇਨਵੈਸਟੀਗੇਸ਼ਨ ਕੰਟੀਨਿਊ।
ਜੀ।